ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਤੇ ਟਾਈਮ ਇੱਥੇ ਸਵੇਰ ਦਾ ਹੋ ਗਿਆ ਸੀਗਾ ਤੇ ਰਾਤ ਅਸੀਂ ਬਣਾਇਆ ਸੀ ਚਿਕਨ, ਇਸ ਕਰਕੇ ਤੇ ਹੁਣ ਘੀਆ ਬਣਾਉਣ ਲੱਗੇ ਆ। ਘੀਆ ਪਿਆ ਸੀਗਾ ਤੇ ਉਹਨੂੰ ਮੈਂ ਕਿਹਾ ਚਲੋ ਤੜਕਾ ਲਗਾ ਦਿੰਦੀ ਹਾਂ। ਤੇ ਇੱਥੇ ਮੈਂ ਤੇਲ ਰੱਖ ਲਿਆ ਸੀ, ਤੇਲ ਦੇ ਵਿੱਚ ਪਾ ਦਿੱਤਾ ਆ ਜੀਰਾ ਤੇ ਪਿਆਜ਼ ਤੇ ਲਸਣ। ਮੈਂ ਛਿੱਲਿਆ ਨਹੀਂ ਸੀਗਾ, ਕੱਟਿਆ ਨਹੀਂ ਸੀ, ਫਿਰ ਦੋ ਦੋ ਤਿੰਨ ਕਲੀਆਂ ਜਿਹੀਆਂ ਮੈਂ ਉਹ ਵੀ ਪਾ ਦਿੱਤੀਆਂ ਕੱਟ ਕੇ ਵਿੱਚੇ ਹੀ। ਤੇ ਇੱਦਾਂ ਫਿਰ ਆਪਾਂ ਸਵੇਰ ਨੂੰ ਸਬਜ਼ੀ ਨੂੰ ਜਿਹੜਾ ਹੈ ਤੜਕਾ ਲਗਾ ਦਿੱਤਾ ਸੀ। ਦੁੱਧ ਦੁੱਧ ਮੈਂ ਉਬਾਲ ਲਿਆ ਸੀਗਾ, ਥੋੜ੍ਹਾ ਜਿਹਾ ਲੇਟ ਹੀ ਸਬਜ਼ੀ ਨੂੰ ਤੜਕਾ ਲਗਾਇਆ ਸੀ ਕਿਉਂਕਿ ਕਿਸੇ ਨੇ ਕੰਮ 'ਤੇ ਜਾਣਾ ਨਹੀਂ ਸੀਗਾ, ਐਤਵਾਰ ਦਾ ਦਿਨ ਸੀ, ਨਹੀਂ ਸੋਰੀ, ਮੰਗਲਵਾਰ ਦਾ ਦਿਨ ਸੀਗਾ ਅਤੇ ਥੋੜ੍ਹੀ ਜਿਹੀ ਲੇਟ ਹੀ ਸਬਜ਼ੀ ਬਣਾਈ ਸੀਗੀ ਇਸ ਕਰਕੇ। ਅਤੇ ਇਹ ਵਾਲਾ ਦਿਨ ਹੈਗਾ ਜੀ ਸਮਰ ਦੇ ਬਰਥਡੇ ਦਾ ਅਤੇ ਮੈਂ ਲੱਗੀ ਹਾਂ ਜੀ ਉਦੋਂ ਦੂਏ ਦਿਨ ਇਹ ਰਿਕਾਰਡਿੰਗ ਕਰਨ ਲੱਗੀ ਸੀਗੀ। ਅਤੇ ਬਾਕੀ ਸਬਜ਼ੀ ਇੱਥੇ ਤੜਕਾ ਆਪਣਾ ਜਿਹੜਾ ਆ ਭੁੱਜ ਗਿਆ ਸੀ, ਮਿਰਚਾਂ ਮੈਂ ਕੱਟ ਕੇ ਪਾ ਦਿੱਤੀਆਂ ਸੀ ਅਤੇ ਹੁਣ ਆਪਾਂ ਸਬਜ਼ੀ ਵਿੱਚ ਪਾ ਦਿੱਤੀ ਆ ਅਤੇ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਅਤੇ ਫਿਰ ਆਪਾਂ ਥੋੜ੍ਹਾ ਜਿਹਾ ਗੈਸ ਜਿਹੜਾ ਆ ਮਾੜਾ ਜਿਹਾ ਘੱਟ ਕਰ ਦਾਂਗੇ, ਮੀਡੀਅਮ ਜਿਹਾ, ਅਤੇ ਫਿਰ ਇਹਨੂੰ ਆਪਾਂ ਢੱਕ ਕੇ ਜਿਹੜਾ ਆ ਰੱਖ ਦੇਵਾਂਗੇ।
ਪਿੱਛੇ ਨੂੰ ਕਰ।
ਹਾਂਜੀ, ਅਸੀਂ ਚੱਲੇ ਸੀ ਸ਼ਹਿਰ ਨੂੰ ਸਮਰ ਦਾ ਗਿਫਟ ਲੈਣ। ਦੇਖਦੇ ਹਾਂ ਜੇ ਤਾਂ ਲੈ ਹੋ ਗਿਆ ਬਜਟ ਜੇ ਇਹਦੇ ਵਿੱਚ ਮਿਲ ਗਿਆ ਫਿਰ ਤਾਂ ਲੈ ਲਾਂਗੇ।
ਤੋੜ ਦੇ, ਤੋੜ ਦੇ। ਉਹਦੀ ਕੀ ਕਰਦੀ?
ਤੇ ਇੱਧਰ ਪੰਗੇ ਲੈਣ ਲੱਗੇ
ਪੈਰਾਂ ਨਾਲ ਰੋੜੀ ਜਾਂਦੀ, ਉਦਾਂ ਹੀ ਰੇਸ ਦੇਈ ਜਾਂਦੀ।
ਤੇ ਬਸ ਚੱਲੇ। ਰੱਖ ਲਿਆ ਪਾਣੀ, ਰੱਖਤਾ ਸੂਟ ਇਹਦੇ ਵਿੱਚ। ਪਾਣੀ ਦੀ ਬੋਤਲ ਫੜ ਲੈ ਹੱਥ 'ਚ, ਲੈ ਲਾ ਮੁੰਡੇ ਨਾਲ ਆਪਾਂ ਨੂੰ, ਮੈਨੂੰ ਵੀ ਪਿਆਸ ਲੱਗੀ ਜਾਣੀ। ਅਸੀਂ ਚੱਲੇ ਜੀ ਆਦਮਪੁਰ ਤੇ ਆਦਮਪੁਰੋਂ ਦੀ ਲਿਆਉਣੀ ਆ, ਦੇਖਦੇ ਕੋਈ ਗਿਫਟ ਇਹਦਾ ਸਮਰ ਦਾ। ਤੇ ਤੁਸੀਂ ਇੱਦੀ ਸਾਡੀ ਵੀਡੀਓ ਦੇ ਨਾਲ ਬਣੇ ਰਹੋ।
ਪਾਣੀ ਬੋਤਲ ਆ ਵੀ ਲੈ ਲਾ ਠੰਡੀ।
ਪਾਣੀ ਪੂਣੀ ਲੈ ਜਾਈਏ, ਪਾਣੀ ਗਰਮੀ ਬਹੁਤ, ਠੰਡਾ ਲੈ ਕੋਈ, ਠੰਡੀ ਹੈ ਹੀ ਨਹੀਂ ਨਾ। ਇਹ ਨਹੀਂ ਠੰਡੀ, ਆ ਠੰਡੀ ਆ ਦੇਖ ਤਾਂ,
ਇਹ ਹਾਂ ਰੱਖੀ ਮੈਂ।
ਆ ਹੁਣ ਰੱਖੀਆਂ ਲੱਗਦੀਆਂ।
ਅੜੀਆ ਦੁਕਾਨ ਤੋਂ ਤਿੰਨ ਪਈਆਂ ਵਾਲੀ ਦੇ ਦੇ।
ਅਸੀਂ ਆਏ ਸੀ ਸਾਈਕਲ ਲੈਣ। ਸਮਰ ਦਾ ਅੱਜ ਬਰਥਡੇ।
ਕਿੰਨੇ ਸਾਲ ਦਾ ਬੱਚਾ ਜੀ?
ਆ ਨਾਲ ਹੀ ਲਿਆਂਦੀ ਉਹ।
ਦੋ ਦਾ ਜੀ। ਹਾਂ, ਮੈਂ
ਦੋ ਸਾਲ ਦਾ।
ਆਈ ਸੀ ਉਹ ਚਲਾ ਹੋਈਆਂ ਤਿੰਨ ਪਈਆਂ ਨੇ।
ਉਹ ਪਿੱਛੇ।
ਨਾ ਧਿਆਨ ਨਾਲ, ਹਾਂਜੀ।
ਅੱਗੇ ਆ ਜੀ।
ਮੇਰਾ ਤਿੰਨ ਪਈਆਂ ਚਲੀ ਦੋ ਪਈਆਂ ਵਾਲੀ ਬਾਅਦ।
ਹਾਂਜੀ ਹਾਂਜੀ, ਤਿੰਨ ਵਾਲੀ ਹੈ, ਜਿਹੜੀ ਪਿੱਛੋਂ ਫੜਨ ਨੂੰ ਵੀ ਹੋਵੇ ਸਟੈਂਡ ਜਿਹਾ।
ਉਹ ਮੰਗਾ ਲਿਆਂਗੇ, ਦੂਜੀਆਂ ਬੰਦ ਤੋਂ ਬਿਨਾਂ।
ਮੈਂ ਵੀ ਸੁਣਾ।
ਹੈਂ?
ਮੈਂ ਤਾਂ ਸੁਣਾ ਨਹੀਂ, ਇਹ ਚਲਾ ਲੈਣਾ ਦੋ ਸਾਲ ਦਾ ਹੀ ਵਿੱਚ।
ਇਹ ਉਹ ਨਹੀਂ ਹੈਗੀਆਂ। ਨਹੀਂ ਅੰਕਲ, ਉਹ ਲੈਣੀ ਨੀ ਉਹ ਵਾਲੀ ਚੀਜ਼ ਤਾਂ ਕਿਤੇ ਲੈ ਕੇ ਵੀ ਜਾ ਸਕਦਾ ਬੰਦਾ।
ਉਹ ਫਿਰ ਮੰਗਾ ਲੈਣਾ, ਮੰਗਾ ਲੈਣਾ, ਕੁਛ ਨਹੀਂ, ਅੱਜ ਦਾ ਕਰਨਾ ਹੋਵੇ।
ਇਹ ਹੈ ਨਹੀਂ ਉਹ। ਇਹ ਹੋਵੇ ਸਟੈਂਡ ਉੱਤੇ ਫੜਨ ਨੂੰ ਰੱਖਣ ਜਿੱਦਾਂ ਰੋਡ ਸਕਦੇ ਆ।
ਉਹ ਉਹਦੇ ਨਾਲ ਦੀ ਮਿਲਣੀ ਜੀ, ਉਹ ਜਿਹੜੀ ਤੁਸੀਂ ਬਾਹਰ ਦੇਖਦੇ ਸੀਗੇ, ਉਹ ਵਾਲੀ ਇੱਕ ਨੰਬਰ ਵਾਲੀ ਕੁਆਲਿਟੀ ਵਾਲੀ।
ਉਹ ਕੀ ਰੇਟ ਆ ਉਹਦਾ?
ਉਹ ਪੈਊਗੀ ਜੀ ਆਪਣੇ ਇਹ ਭਾਈ ਉਹ ਵਾਲੀ ਹੈ ਡਿਸਮੈਂਟਲ, ਇਹਨੂੰ ਸੈਂਪਲ ਆਪ ਫੋਟੋ ਇਧਰ ਯਹੀ ਸੇਮ ਹੋਗਾ, ਬਸ ਕਲਰ ਦਾ ਫਰਕ ਹੈ। ਸੈਂਪਲ ਆਪ ਹੀ ਦੇਖੋ।
ਸਮਰ,
ਹਾਂਜੀ ਹਾਂਜੀ ਹਾਂਜੀ।
ਵਾਓ।
ਸੋਲਾਂ ਸੌ ਪਹਿਲੇ ਸੋਲਾਂ ਸੌ ਪੰਜਾਹ, ਹੁਣ ਤਾਂ ਨਹੀਂ ਰੇਟ ਲਿਖਿਆ।
ਕਿੰਨੀਆਂ ਦੁਕਾਨਾਂ ਤੋਂ ਭਾਜੀ ਲਾ ਲਓ ਹਿਸਾਬ ਨਾਲ।
ਤੁਸੀਂ ਮੈਂ ਕਹਿੰਦਾ ਭਾਜੀ ਮੇਰਾ ਪੀਸ ਲੈ ਜਾਓ ਰੇਟ।
ਸਮਰ ਨੇ ਲਈ ਸਾਈਕਲ। ਇਹਦਾ ਅੱਜ ਹੈਗਾ ਜਨਮ ਦਿਨ। ਸਮਰ, ਆਪਾਂ ਲੈ ਲਈ ਸਾਈਕਲ।
ਵਿੱਚ ਬਲੈਕ ਹੀ ਉਹ।
ਸਾਈਕਲ ਆਪਾਂ ਲੈ ਲਈ।
ਸਮਰ ਦਾ ਉਹ ਲੈਣਾ। ਸਮਰ ਦਾ ਸਮਰ ਦਾ ਸਮਰ ਨੂੰ ਪੁੱਛ ਕੀ ਲਈ।
ਸਮਰ, ਕੀ ਲਿਆ ਆਪਾਂ? ਕੀ ਲਿਆ? ਸਾਈਕਲ। ਕੀ ਲਿਆ? ਕਿ happy birthday to you. Thank you.
Birthday ਅੱਜ ਨਾ, ਤਾਂ ਹੀ ਅੱਜ ਉਹ ਕਹਿੰਦੇ ਦੋ ਤਿੰਨਾਂ ਦਿਨਾਂ ਤੱਕ ਲੈ ਜਿਓ। ਅਸੀਂ ਕਿਹਾ ਨਹੀਂ, ਅੱਜ ਹੀ ਲੈ ਕੇ ਜਾਣੀ ਆ ਅਸੀਂ ਤਾਂ। ਹੋਰ ਦੁਕਾਨਾਂ ਤੋਂ ਪੁੱਛ ਕੇ ਆਏ ਆ ਨਾ।
ਥੱਲੇ ਪ੍ਰੈਸ ਕਰੋ, ਥੱਲੇ ਥੱਲੇ ਉਹ ਗੱਬੇ ਪੇ ਪ੍ਰੈਸ ਕਰੋ। ਹਾਂਜੀ।
ਚੱਲ ਫਿਰ।
ਥੱਲੇ ਉਹ ਪੈਰ ਰੱਖਣ ਨੂੰ ਨਾ।
ਹਾਂਜੀ ਹਾਂਜੀ, ਉਹ ਪੈਰ ਰੱਖਣ ਨੂੰ ਹੈ।
ਇੱਥੇ ਪੈਰ ਰੱਖ ਲਓ। ਹਾਂਜੀ ਹਾਂਜੀ, ਹਾਂ ਹਾਂ।
ਇਹ ਕਿੱਦਾਂ ਹੋਇਆ?
ਉਹ ਉਹਦੀ ਕੋਈ ਤਾਰ ਦੀ ਪ੍ਰੋਬਲਮ ਹੋ ਗਈ ਨਾ।
ਨਹੀਂ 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 ਭਾਜੀ, ਉਹਨੂੰ ਪ੍ਰੈਸ ਕਰਕੇ ਖੋਲਣਾ ਹੈ।
ਇਹ ਤਾਂ
ਤਾਰ ਆ ਗਈ।
ਮੈਂ ਖੋਲਦਾ, ਮੈਂ ਖੋਲ ਇੱਕ ਮਿੰਟ, ਤੁਸੀਂ ਇਹਨੂੰ ਉਠਾਓ, ਮੈਂ ਖੋਲ ਦਿੰਦਾ।
ਆ ਜਾ ਫਿਰ।
ਘਰੇ ਜਾ ਕੇ ਪੁੱਤ ਆਪਾਂ ਬਹਿਨੇ ਆ, ਚਲਾਉਨੇ ਆ।
ਘਰੇ ਜਾ ਕੇ ਚਲਾਉਂਦੇ ਆ, ਘਰ
ਚੈੱਕ ਕਰੋ।
ਘਰ ਜਾ ਕੇ ਚਲਾਉਂਦੇ, ਘਰ ਜਾ ਕੇ, ਘਰ ਜਾ ਕੇ।
ਪਤਾ ਕੀ ਆ, ਘਰੇ ਜਾ ਕੇ ਆਪਾਂ ਨੂੰ ਪੰਗੇ ਇਹ ਪੈਣੇ ਸੀ। ਸਹੀ ਸਹੀ ਆ। ਹੁਣ ਤੂੰ ਹੀ ਮੁਸਕਾਨ ਫੜ ਲਈ।
ਤਾਰ ਇਹਦੇ।
ਮੰਮੀ ਦੀਆਂ ਲੈ ਆ
ਹਾਂਜੀ, ਲਓ ਜੀ, ਆਪਾਂ ਲੱਗੇ ਆ ਪਕੌੜੇ ਬਣਾਉਣ, ਕੱਢਣ।
ਗਾਹਾਂ ਚੱਲ।
ਕੜਾਹੀ ਰੱਖ ਲਈ ਆ, ਤੇਲ ਪਾ ਲਿਆ ਆ ਕੜਾਹੀ 'ਚ ਗਰਮ ਹੋਣਾ, ਤੇ ਇੱਧਰ ਆਪਾਂ ਜਿਹੜਾ ਉਹ ਘੋਲ ਕੇ ਰੱਖ ਲਿਆ ਆ ਤੇ ਆਲੂ ਪਿਆਜ਼। ਤੇ ਬਾਕੀ ਟਾਈਮ ਕਾਫੀ ਹੋ ਗਿਆ, ਸਾਨੂੰ ਸ਼ਹਿਰ ਜ਼ਿਆਦਾ ਟਾਈਮ ਲੱਗ ਗਿਆ। ਤੇ ਸਮਰ ਹੁਣ ਸਾਈਕਲ ਹੀ ਆਪਣੇ ਤੇ ਘੁੰਮਣ ਲੱਗਾ ਆ। ਇਹ ਵਾਲਾ ਇਹਦਾ ਗਿਫਟ ਸੀਗਾ। ਤੇ ਹਨੀ ਉਹ ਕਰ ਲਾ ਹੈ, ਇਹ ਆ ਕੱਪੜੇ ਲਾ ਕੇ ਨਾ ਉਧਰਲੀ ਕੁਰਸੀ ਤੇ ਖੂੰਜੇ 'ਚ ਰੱਖਿਆ। ਹਾਂ, ਉਹ ਦੇ ਦਿਖਾ ਦੇ ਸਮਰ, ਦਿਖਾ ਦੇ।
ਪੈਰ ਉੱਤੇ ਰੱਖਦਾ।
ਸਮਰ, ਹਾਈ ਕਰ ਦੋ, ਹਾਈ ਬਾਏ ਕਰ ਦੋ, ਬਾਏ ਕਰ ਦੇ, ਬਾਏ ਬਾਓ ਕਰ ਦੇ, ਬਾਓ।
ਬਣਦੀ।
ਹੂੰ।
ਅੱਛਾ, ਬਣਿਆ ਹੀ ਆ, ਬਸ ਸਿੱਧਾ ਹੀ ਕਰਨਾ ਹਨਾ।
ਸਮਰ, ਆ ਦੇਖ ਲੋ।
ਆ ਜਾ।
ਸਿੱਧੀ ਗੱਲ ਆ। ਦੇ ਬਾਓ।
ਉਹ ਕਿੱਦਾਂ ਹੈ?
ਇਹਦੇ ਵਿੱਚ ਕਰਨਾ, ਇਹਦੇ ਵਿੱਚ ਕਰਨਾ। ਟੇਬਲ ਆ ਆ ਦੇ ਕੋਚੀ।
ਕੁਰਸੀ ਪਿੱਛੇ ਨੂੰ ਕਰ ਦੇ ਕੁਰਸੀ। ਇਹ ਆ ਦੇ
ਫੋਟੋ ਬਣਾ ਲਿਆ। ਆਹ ਦੇ ਪਿੱਛੇ ਨੂੰ
ਕਿੰਨਾ ਗਿਆ ਮੰਮੀ ਹਨਾ, ਨਿੱਕਾ ਜਿਹਾ।
ਵਾਓ, ਇੱਥੇ ਆ ਜਾ।
ਉਧਰ ਬਿਠਾ ਚੱਲ।
ਬਾਂਟੂ ਕਿੱਥੇ?
ਕੁਰਸੀ ਤੇ ਬੈਠੋ, ਆ ਜਾ, ਆ ਜਾ, ਇੱਥੇ ਬੈਠ, ਇੱਥੇ ਬਹਿ ਜਾ। ਇਹ ਸਹੀ ਵੀ ਹੈ ਕੁਰਸੀ ਕੀਤੀ ਉਹ?
ਆਹੋ।
ਲੈ ਵਨ ਟੂ ਥ੍ਰੀ ਲਿਖ ਲੈ, one two three, one two three.
ਇਹ ਪਲੇਟ ਰੱਖਦੀ ਪਕੌੜਿਆਂ ਦੀ।
ਕੀ ਕਹਿੰਦਾ?
ਸਹੀ ਨੇ ਪਕੌੜੇ।
ਆਹ ਤੇ ਪੜਦਾ, ਆਹ ਤੇ ਪੜਦਾ।
ਇਹ one two one two.
A for apple.
ਇਹ ਲੱਡੂ ਵਾਲਾ ਡੱਬਾ ਹੀ ਰੱਖ ਦੇ ਤਾਂ ਜਿਹੜਾ ਮੈਂ ਲੈ ਕੇ ਚੱਲ ਰੱਖ।
For ball. ਕਾਕਾ ਕਹਿੰਦੀ, ਕਾਕਾ ਕਹਿੰਦੀ, ਕਾਕਾ ਹੀ।
ਐ
ਹਾਂ, ਉਹ ਤੋਤਾ ਮਿੱਠੂ।
ਹਾਂ, ਲੱਡੂ ਵਾਲਾ ਡੱਬਾ ਲੈ ਕੇ ਮੈਂ ਲੈ ਕੇ ਆਈ ਡੱਬਾ ਤਾਜ਼ਾ।
ਮੈਂ ਤਾਂ ਹੈ ਹੀ ਨੀ ਲੱਡੂ ਵੀ। ਅਰੇ ਸਾਹਮਣੇ
ਲੈ ਕਹਿੰਦਾ ਵਨ ਟੂ ਥ੍ਰੀ, ਵਨ ਟੂ ਥ੍ਰੀ।
ਇਹ ਗਾਣਾ ਲਾ ਦੇ, ਗਾਣਾ ਗੁਣਾ ਲਾ ਦੇ, ਸਾਡੀ ਆਵਾਜ਼ ਨਾ ਭਰੀ ਜਾਈ।
ਅਰੇ ਮਾਊ ਕਹਿੰਦੀ, ਮੈਂ ਕਹਿੰਦਾ ਮਾਊ।
ਹਨਾ, ਗਰਮੀ ਕਰਕੇ ਨਹੀਂ ਬਣਾਉਂਦੇ ਹੁਣ।
ਅਰੇ ਬਹੂ ਬਹੂ, ਡੋਗੀ ਡੋਗੀ। ਆ ਰਿਹਾ ਮਾਊ, ਆ ਰਿਹਾ ਮਾਊ, ਬਿੱਲੀ ਮਾਊ ਬਿੱਲੀ।
ਇਹ ਇੱਥੇ ਟੇਬਲ ਰੱਖ ਕੇ ਇੱਥੇ ਕੁ ਰੱਖ ਲਓ।
ਉਹਨੂੰ ਆਪਣੀ
ਕੁਰਸੀ ਤੇ ਆ ਚੜ ਗਿਆ ਇੱਕ ਬਸ।
ਸਮਰ, ਇੱਥੇ ਆ ਜਾ ਮੇਰਾ ਪੁੱਤ, ਇੱਥੇ ਆ, ਕੱਟੀਏ ਇਹਨੂੰ।
ਆ ਲੈ, ਕੱਟੀ ਵੀ ਹੋ ਜਾਂਦੀ ਆ।
ਆ ਜਾ।
ਉਹ ਇਹ ਸਹੀ ਨਹੀਂ ਡਾਈ ਹੈਗੀ।
ਆ ਜਾ, ਕੱਟੀਏ।
ਆ
ਏਦਾਂ ਆ ਗਏ।
ਆਹੋ।
ਇਹ ਚੱਲ ਮੁਸਕਾਨ, ਕੱਟ ਦੋ ਯਾਰ ਫਟਾਫਟ ਕੇਕ।
ਬੈਠਦੇ ਆ। ਕੇਕ ਕੱਟ ਪਹਿਲਾਂ। ਆਹ ਨਹੀਂ ਕੱਟ ਦੇ, ਆਹ ਦੇ, ਕੱਟੀ ਪਹਿਲਾਂ, ਕੱਟੀ ਆ ਇਹਨੂੰ ਕੱਟੀ।
ਆ ਦੇ ਕੱਟੀਏ ਆ।
ਆ ਕੀ ਆ ਕੱਟੀ?
ਉਹਦੇ ਪਾਪਾ ਆ ਗਿਆ, ਉਹਦੇ ਪਾਪਾ ਆਇਆ।
ਓਏ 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 ਪੈ ਗਿਆ।
ਓਏ, ਲੈ ਖਾ ਲਾ ਚੀਜੀ, ਲੈ ਚੀਜੀ ਖਾ ਲਾ। ਨੀ ਕੇਕ ਖਾ ਲਾ।
ਖਾ ਲੈ, ਆ ਦੇ ਆ।
ਓ ਹੈਪੀ ਬਰਥਡੇ ਟੂ you. ਲੈ ਕੇ ਆਇਆ ਉਹਨੂੰ ਕਹਿ ਕੇ ਕੌੜਾ ਆ।
ਆ ਕੌੜਾ ਜਿਹਾ।
ਇਹ ਉਹਦੀ ਸ਼ਰਟ ਵੀ ਬਰਥਡੇ ਵਾਲੀ ਪਾਈ ਆ, ਬਰਥਡੇ ਲਿਖਿਆ ਆ।
ਖਾ ਲੈ।
ਕੌੜੇ ਆ ਉਹ ਆ ਚਾਕਲੇਟ ਜੀ ਹੁੰਦੀ ਨਾ। ਆ ਲੈ।
ਬੱਚੇ ਬੱਚੇ, ਚਲੋ ਭਾਈ ਜਾਂਦਾ।
ਮਾਨੀ ਭਾ ਨੂੰ ਦੇ ਦੇ, ਮਾਨੀ ਭਾ ਨੂੰ ਦੇ ਦੇ। ਵਧੀਆ ਸਮਾਂ ਕੇ
ਚਾਚੇ ਨੂੰ ਖਿਲਾਤਾ।
ਪਾਪਾ ਨੂੰ ਵੀ ਦੇ, ਦਾਦੀ ਨੂੰ ਵੀ ਦੇ ਦੇ।
ਥੋੜਾ
ਲਾ ਦੇ ਮਾੜਾ ਜਿਹਾ।
ਆ ਦੇਖੀ ਹੁਣ।
ਓਏ
ਸਾਰਾ ਦੇ ਦੇ, ਦੇ ਦੇ ਸਾਰਾ, ਸਾਰਾ ਦੇ ਦੇ।
ਆ ਲੈ ਆ ਲੈ ਆ ਲੈ।
ਚੱਲ ਮੰਮਾ ਨੂੰ ਵੀ ਦੇ ਦੋ, ਮੰਮਾ ਨੂੰ।
ਮੈਂ ਨਹੀਂ ਖਾਣਾ।
ਆ ਤੂੰ ਵੀ ਖਾ ਲੈ ਮਾੜਾ ਜਿਹਾ ਮੂੰਹ।
ਲਾ ਲਾ ਮੂੰਹ, ਵੀਡੀਓ ਬੰਦ।
ਚਲੋ ਉਠੋ, ਬਣਾ ਲਓ।
ਦੇ ਦੋ।
ਰੋ ਆਈ ਅਗਲਾ ਬਿਟਰ ਗਿਆ ਤੇ ਦਾਦੀ ਰਹਿ ਗਈ।
ਹੂੰ।
ਉਹ ਲਾ ਦਾਦੀ ਦੇ ਹੁਣ।
ਕਹੂਗਾ ਫੋਟੋ ਅਸੀਂ ਲਵਾਈ ਹੈ ਨਾ ਆਪਣੀ ਵੱਡੀ, ਮੈਂ ਕਿਹਾ- ਕਹਿੰਦਾ ਮੰਮਾ ਉਹ ਮੰਨਾ ਪਾਪਾ, ਉਹ ਮੰਨਾ ਮੰਮੀ।
ਸਹੀ ਆ।
ਮੈਂ ਕਹੂੰਗੀ ਤੇਰੀ ਮੰਮੀ ਕਿੱਥੇ?
ਕੋਈ ਨੀ, ਕੋਈ ਨੀ। ਚਲੋ
ਘਰ।
ਦਾਦੀ ਦੇ ਦੇ।
ਤੇਰੇ ਪਾਪਾ ਕਿੱਥੇ? ਘਰ।
ਆ ਲੈ ਆ ਲੈ, ਆ ਹੈਗਾ ਹੈਗਾ।
ਦੇ ਦੀ। ਦੇ ਲੈ, ਕੋਈ ਨੀ।
ਹਾਂਜੀ, ਹਾਲੇ ਪੂਰਾ ਬੋਲਣਾ ਹੀ ਨਹੀਂ ਆਉਂਦਾ। ਮੰਮਾ ਪਾਪਾ ਤਾਂ ਬਥੇਰਾ ਕਹਿੰਦਾ ਹੁਣ।
ਚੱਕ ਲਈਏ ਹੁਣ, ਚੱਕ ਲਈਏ ਹੈ ਨਾਨੂ।
ਨਹੀਂ।
ਆ ਲੈ ਲੈ।
ਖਾਲੀ ਕਰਕੇ ਦੇ ਜਾਂਦੇ ਤੇ ਕੋਲ ਪਵਾ ਲਾ ਕੇ ਦੇ, ਤੂੰ ਵੀ ਫੜਾ ਦੇ ਇਹਨੂੰ ਕੋ ਲਾ ਕੇ।
ਲਾ ਕੇ ਦੇ ਦੁਬਾਰਾ। ਲੈ ਲੈ ਹੁਣ ਖਿਲਾ ਦੇ, ਨਾਨੂ ਨੂੰ ਖਿਲਾ ਦੋ।
ਨਾਨੇ ਨੂੰ ਫੜਾ, ਨਾਨੇ ਨੂੰ।
ਨਾਨੂ ਦੇ ਮੂੰਹ 'ਚ ਲਾ ਦੋ।
ਡੈਡੀ। ਬਸ
ਆ ਚੱਕ ਲੋ ਕਹਿੰਦਾ।
ਬਸ।
ਚਲੋ ਚਲੋ ਹੁਣ ਸਮਰ ਮੈਂ ਆ ਗਈ।
ਆ ਮਾਸੀ ਨੇ ਵੀ ਆਉਣਾ ਹਾਲੇ। ਦਾਦੀ ਨੂੰ ਕਹਿ ਆ ਜਾਓ।
ਆ ਗਈ।
ਮੈਂ ਚਮਚਾ ਰੁਮਾਲ ਤੇ ਰੱਖ ਕੋਈ। ਗੋਦੀ 'ਚ ਬਹਿ ਜਾ ਮਾਨੀ, ਗੋਦੀ 'ਚ ਬਹਿ ਜਾ।
ਆ ਪਾ ਲੈ ਚਾਚੀ ਹੋਰ ਇਹ ਚ ਕੌਲੀ ਚ।
ਹਾਲ
ਦੀਦੀ ਬਹਿ ਜਾਓ ਨਾਲ, ਬਣਾ ਲਓ ਵੀਡੀਓ ਚ ਆ ਜਾਓ।
ਹਾਲ
ਉਹ ਉਹਨੂੰ ਪਾ ਦੇ ਕੌਲੀ
ਹਾਲ
ਉਹ ਲੈ ਕੀ ਕਰਦਾ ਦੀਦੀ, ਕੌਲੀ ਚ ਪਾ ਦੇ,
ਚ ਨਾ।
ਕੌਲੀ ਚ ਪਾ ਦੇ ਕੇਕ।
ਦਾਦੀ ਇਹ ਚ ਪਵਾ ਲਓ, ਇਹ ਚ
ਬਾਕੀ ਚੱਕ ਲਾ ਮੋਰਿਓ।
ਹਾਂ ਮਾਨੀ ਨੂੰ, ਹਾਏ ਮਾਨੀ।
ਪਵਾ।
ਹੁਣ ਤਾਂ ਮਾਨੀ ਦਾ ਹੀ ਰਹਿੰਦਾ ਆ।
ਪਾਪੇ ਨੂੰ ਵੀ ਖਿਲਾ ਦੇ।
ਆ ਪਾਪੇ ਨੂੰ ਵਿਖਾ ਦੇ, ਪਾਪੇ ਨੂੰ।
ਦੀਦੀ, ਕੌਲੀ ਚ ਪਾ ਦੇ ਥੋੜਾ ਜਿਹਾ, ਬਾਕੀ ਚੱਕ
ਉਹ
ਤੂੰ ਵੀ
ਲਾ।
ਪਾਇਆ ਆ ਸਾਈਡ ਤੇ।
ਕਰਾ ਲਾ।
ਉਹ ਬਾਕੀ ਚੱਕ ਲੈ ਫੇ, ਉਹ ਪਿਘਲਦਾ ਹੀ ਆ।
ਆ ਹਾਏ ਬੱਬਾ, ਨੀ ਮੇਰਾ ਪੁੱਤ, ਮੈਨੂੰ ਵੀ ਦੇ ਦੇ ਮੁੰਨੀ।
ਕੋਈ ਨਹੀਂ ਆ, ਇਹਨਾਂ ਨੂੰ ਭਜਾ ਲੈਂਦੇ ਇੱਕ ਵਾਰੀ ਪਾਣੀ ਉਹਨਾਂ ਨੂੰ।
ਉਧਰ ਨੂੰ ਹਵਾ ਵੀ ਲੱਗਦੀ ਆ। ਬਹਿ ਜਾ ਤੁਸੀਂ।
ਉਹ ਲੈ ਲਾ।
ਖਿਲਾ ਦੇ।
ਚੱਲ ਮੈਂ ਮਾਸਾ ਨੂੰ ਖਿਲਾ।
ਮਾਸਟਰ ਨੂੰ ਖਿਲਾ ਦੇ।
ਇਹ ਚਿਪ ਚਿਪ ਕਰਨ ਵਾਲਾ ਮੂੰਹ। ਇਹ ਹੌਲੀ ਵਾ।
ਖਾ ਲੈ ਖਾ ਲੈ ਖਾ ਲੈ ਖਾ ਲੈ ਖਾ ਲੈ ਖਾ ਲੈ ਖਾ ਲੈ।
ਚੱਲ ਹੋ
ਚੱਲ ਫੇਰ ਪੁੱਤ ਪਾ ਲੈ।
ਜਾ ਖੜਾ ਦੇ।
ਗਿਆ, ਹੋ ਗਿਆ, ਹੋ ਗਿਆ।
ਲੈ ਖਿਲਾ ਦੇ।
ਭਰ ਕੇ ਤਾਂ ਦੇ ਦੇ ਚਮਚਾ ਨੂੰ।
ਲੈ ਖਾ ਲੈ।
ਸ਼ੁਕਰ ਹੈ ਬੈਠਾ ਅਗਲਾ।
ਹੂੰ।
ਚੱਲ ਸਾਫ਼ ਕਰਤਾ, ਸਾਫ਼ ਕਰ।
ਚੱਲ ਕਰ ਇਧਰੋਂ
ਲੱਤ ਨੂੰ
ਮੇਰਾ ਵੀ ਲੱਗ
ਇਧਰੋਂ ਕਰ ਦੇ।
ਲੈ ਸਾਫ ਕਰਾ ਦੇ।
ਕਹਿੰਦਾ ਮੈਂ ਨਹੀਂ ਆਉਣਾ। ਚੱਲ ਤੁਸੀਂ ਵੀ ਲਾ ਲਓ, ਚਲੋ।
ਚੱਲ ਬਸ ਤੇ ਦੀਦੀ ਆ ਜਾਓ।
ਰਾਧਿਕਾ, ਤੂੰ ਸਾਈਡ ਤੇ ਹੋ ਜਾ।
ਤੂੰ
ਫੋਟੋ ਖਿਚਾ ਲਓ ਮਨ।
ਉੱਥੇ ਚੱਲ ਜਾ ਨਾ ਉਦਾਂ।
ਮਾਸਟਰ ਨੂੰ ਖਿਲਾ ਦੇ।
ਤੂੰ ਮਾਨੀ ਨੂੰ ਖਿਲਾ ਦੇ ਭਰਾਵਾ। ਆ ਦੇ ਲਾ ਉਂਗਲਾਂ ਨਾਲ ਚਟਾਉਂਦਾ।
ਆਹ ਵੇਖ ਲੈ ਕਿੱਦਾਂ ਮੂੰਹ ਲਾਉਂਦਾ।
ਉਹਨੂੰ ਇਹ ਖਾਂਦਾ ਨਹੀਂ, ਇਹਨੂੰ ਤੂੰ ਖਿਲਾਦਾ ਨਾ ਉਹਨੇ।
ਮਾਨੀ ਦਾ ਵੀ ਜਾਨ ਆ।
ਹਾਂ
ਅੱਗੇ ਨਹੀਂ ਮਨ ਨਹੀਂ ਕਹਿਣਾ, ਹੁਣ ਬਹੁਤ ਸੋਹਣਾ ਕਹਿੰਦਾ ਆ।
ਬਿਆਸ ਨੂੰ ਚਲ ਗਏ, ਕਿਤੇ ਮੁੰਡਾ ਕਵੇ ਕਿੱਥੇ ਗਏ ਆ, ਤਾਂ ਮੁੜ ਕੇ ਜਦੋਂ ਆਏ ਤੇ ਫਿਰ ਇਹ ਲੈ ਕੇ ਆਏ
ਹਾਂ। ਹੂੰ।
ਖਿਲਾ
ਗਲੂਕੋਜ਼ ਦੀ
ਗਿੱਧਾ ਪਾ ਦੇ,
ਦੇ।
ਬੋਤਲ ਤੇ ਇੱਕ ਰਸ, ਤਾਂ ਮੁੰਡਾ ਕਲਾਵੇ ਭਰੇ ਇਹਨਾਂ ਦੇ।
ਕਲੈਪਿੰਗ ਕਰ ਦੇ। ਆਪ ਨਹੀਂ ਖਾਣਾ।
ਮਾਨੀ ਤੋਂ ਖਾ ਲਾ, ਮਾਨੀ ਕੋਲੋਂ।
ਚੱਲ ਚੱਲ, ਮੰਮਾ ਨੂੰ ਖਿਲਾ ਦੇ, ਮੰਮਾ ਨੂੰ।
ਮਾਨੀ ਕੋਲੋਂ ਖਾ ਲਾ।
ਬਸ।
ਖਾਣਾ ਹੀ ਨਹੀਂ ਉਹਨੇ।
ਨਹੀਂ ਖਾਣਾ ਕਹਿੰਦਾ।
ਉਹ ਬਣਾਈ ਨਹੀਂ।
ਨਾਲ
ਹਾਂ।
ਮੰਮਾ ਨੂੰ ਖਿਲਾਇਆ।
ਹੈਪੀ ਬਰਥਡੇ ਹੋ ਗਿਆ।
ਕਲੈਪਿੰਗ ਕਰ ਦੇ।
ਚਲੋ ਚਲੋ ਕਰ ਹੁਣ।
ਓਏ!
ਇਹ ਦੇਖੀ ਜਾਣੀ ਆ। ਹਾਂਜੀ, ਆ ਸਮਰ ਲਈ ਮੰਮੀ ਲਿਆਈ ਆ ਤੇ ਆ ਮੰਮੀ ਲਈ ਆ। ਨੀਲਾ ਸੂਟ ਆ ਤੇ ਆ ਬਾਈਨ ਆ ਹੈਗੇ, ਉਦਾਂ ਸੇਮ ਆ ਡਿਜ਼ਾਈਨ ਇਹਨਾਂ ਦੇ ਤੇ ਆਹ ਲੱਗੀਆਂ ਇਹਦੇ ਤੇ। ਬਾਕੀ ਸਾਰਾ ਇਹ ਕਾਟਨ ਦਾ ਆ। ਸਹੀ ਆ।
ਹੂੰ।
ਬਸ।
ਵੀਡੀਓ ਬਣਾ ਦੀ।
ਇਹ ਨਾਲ ਦਾ ਲੱਕਾ ਦਿਖਾਉਂਦੀ ਲੱਕਾ ਜਦੋਂ ਲੱਕਾ ਪਾਉਣਾ ਉਹਦਾ ਸੂਟ ਆਹੋ। ਸੋਹਣਾ ਨਾ। ਹਾਂ, ਲੈਸਾਂ ਲਾ ਕੇ ਸੀ ਲਾ ਬਰੀਕ ਬਰੀਕ।
ਇਹ ਸੀ ਦੇ ਤੂੰ ਇਹਨੂੰ, ਮੈਂ ਤਾਂ ਹੀ ਲੈ ਕੇ ਆਈ ਇੱਥੇ, ਨਹੀਂ ਤਾਂ ਮੈਂ ਘਰੇ ਰੱਖ ਲੈਣਾ ਸੀ।
ਪੰਜ ਰੁਪਏ ਵਾਲੀ ਨਾ ਉਹ ਪਾਈਪਿੰਗ ਦੀ ਕਢਾ ਲਾ।
ਆਹੋ ਆਹੋ ਵੀਹ ਤਰੀਕ ਦੇ, ਵੀਹ ਵੀਹ ਤਰੀਕ ਦੇ ਮੇਰੇ ਤੱਕ ਸੀ।
ਸੀਂਦੀ ਜਦੋਂ ਮਰਜ਼ੀ ਸੀ। ਉਹ ਸੱਚ ਸੀਂਦੀ, ਸਾਡੇ ਵੀਹ ਤਰੀਕ ਨੂੰ ਮੇਲਾ,
ਆ ਲੈ।
ਦਸ਼ਮੀ ਮੇਲਾ ਸਾਡੇ ਦਾਦਾ।
ਬਣ ਕੇ ਦੇਖਦਾ ਘੁੰਮ। ਮੈਂ ਕਿਹਾ ਮੈਂ ਵੀ
ਹਾਂਜੀ, ਆਹ ਨਾ ਮੁਸਕਾਨ ਲਿਆਈ ਆ ਸੈਂਡਲ ਤੇ ਆਹ ਸੂਟ ਆ ਆਹ ਨਾਲ।
ਕਹਿਣਾ ਸੀ, ਬਾਕੀ ਹੋਈ ਜੇ ਤੁਸੀਂ ਆਪਣੇ ਨਾਲ ਕਿੰਨਾ ਕੁਛ ਕਰ
ਤੇ ਇਹ ਹੈ ਨਾ ਏਦਾਂ ਏਦਾਂ ਕਰਕੇ ਇਹਦੇ ਵਿੱਚ ਆਹ ਲਾਈਟ ਜਗਦੀ ਆ।
ਹੋ ਜਾਏਗੀ।
ਇੱਕ ਹੋਰ ਆ, ਉਹ ਟੀ-ਸ਼ਰਟ ਆ ਕੱਲੀ ਤੇ ਉਹ ਹੁਣ ਅੰਦਰ ਪਈ ਆ, ਦੇਖੀ ਨੀ। ਤੇ ਆ ਬਹੁਤ ਸੋਹਣੇ ਆ ਦੋਨੇ ਸੂਟ, ਸਾਰੇ ਬਹੁਤ ਸੋਹਣੇ ਆ ਕੱਪੜੇ। ਤੇ ਆ ਮੰਮੀ ਲਿਆਈ ਆ ਸਮਰ ਦਾ, ਇਹ ਵੀ ਬਹੁਤ ਸੋਹਣਾ ਰੰਗ ਆ, ਠੰਡੇ ਠੰਡੇ ਜਿਹੇ ਰੰਗ ਆ ਹਨਾ, ਗੂੜਾ ਗੂੜਾ ਹੀ ਤੇ ਉੱਦੇ ਗਰਮੀ ਲੱਗਦੀ ਨਿਆਣੇ। ਆ ਮੁਸਕਾਨ ਦਾ ਸੂਟ ਆ, ਇਹ ਮੈਨੂੰ ਸੀਣਾ ਆਇਆ ਆ।
ਹੁਣ ਆਹ ਰੋਟੀ ਪਾਣੀ ਦੇਖਦੇ ਆ ਕਿਹਨੇ ਕਿਹਨੇ ਨਹੀਂ ਖਾਣਾ। ਕੇਕ ਕੂਕ ਖਾ ਲਿਆ, ਪਕੌੜੇ ਖਾ ਲਏ, ਪਾਣੀ ਪੀ ਜਾਂਦੇ, ਉਹਦੇ ਢਿੱਡ ਭਰੀ ਜਾਂਦੇ ਸਾਰਿਆਂ ਦੇ। ਤੇ ਬਾਕੀ ਹੁਣ ਦੇਖਦੇ ਆ ਜੇ ਚੌਲ ਚੂਲਾਂ ਨੂੰ ਤੜਕਾ ਲਾਉਨੇ ਆ।